ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu vlog. Canada ਦੇ ਵਿੱਚ ਇਲੈਕਸ਼ਨ ਦਾ ਵਿਗੁਲ ਵੱਜ ਚੁੱਕਾ ਹੈ ਤੇ ਸਾਰੀਆਂ ਸਿਆਸੀ ਧਿਰਾਂ ਆਪੋ ਆਪਣੇ ਵਿਚਾਰ ਜਾਂ ਕਹਿ ਸਕਦੇ ਹਾਂ ਕਿ ਆਪੋ ਆਪਣੇ ਪਲਾਨ ਲੈ ਕੇ ਕੈਨੇਡੀਅਨਸ ਦੇ ਵਿਚਕਾਰ ਪਹੁੰਚ ਚੁੱਕੀਆਂ ਨੇ। ਸਾਰੀਆਂ ਪਾਰਟੀਆਂ ਜ਼ੋਰ ਲਗਾ ਰਹੀਆਂ ਨੇ ਕਿ ਉਹਨਾਂ ਦੀ ਸਰਕਾਰ ਬਣ ਜਾਵੇ। ਹਰ ਪਾਰਟੀ ਚਾਹੁੰਦੀ ਹੈ ਕਿ ਉਹ ਬੈਸਟ ਆਪਣਾ ਪਲਾਨ ਜਿਹੜਾ ਹੈ ਉਹ ਰੱਖੇ ਤੇ ਖਾਸ ਕਰਕੇ ਜਿਹੜਾ ਉਹਨਾਂ ਦਾ ਪਲਾਨ ਹੈ ਉਹ ਕੈਨੇਡੀਅਨਸ ਦੇ ਹਿਸਾਬ ਦੇ ਨਾਲ ਹੋਵੇ ਕਿ ਕੈਨੇਡੀਅਨਸ ਉਸ ਪਲਾਨ ਨੂੰ ਪਸੰਦ ਕਰਨ, ਤੇ ਉਹਦੇ ਵਿੱਚ ਇੱਕ Immigration ਪਲਾਨ ਵੀ ਮੰਨਿਆ ਜਾ ਰਿਹਾ ਹੈ। ਇੱਕ ਰਿਪੋਰਟ ਦੇ ਹਵਾਲੇ ਤੋਂ ਜੇਕਰ ਆਪਾਂ ਜਾਂਦੇ ਹਾਂ ਤਾਂ ਰਿਪੋਰਟ ਦੇ ਵਿੱਚ ਜਿਹੜਾ ਗਲੋਬਲ ਨਿਊਜ਼ ਹੈ ਉਸ ਦੀ ਇੱਕ ਰਿਪੋਰਟ ਆਈ ਹੈ ਕਿ Canada ਦੇ ਵਿੱਚ ਜਿਹੜੇ ਟੌਪ 10 ਮੁੱਦੇ ਨੇ, ਉਹਦੇ ਵਿੱਚ ਸੱਤਵਾਂ ਸਭ ਤੋਂ ਵੱਡਾ ਮੁੱਦਾ ਜਿਹੜਾ ਮੰਨਿਆ ਜਾ ਰਿਹਾ ਹੈ ਉਹ Immigration ਦਾ ਵੀ ਹੈਗਾ ਹੈ। ਸੋ Immigration ਦੇ ਮਸਲੇ ਦੇ ਉੱਤੇ Canada ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਦਾ ਆਖਿਰ ਵਿੱਚ ਸਟੈਂਡ ਕੀ ਹੈ, ਤੇ ਖਾਸ ਕਰਕੇ ਜਿਹੜੀਆਂ ਤਿੰਨ ਮੇਨ ਪਾਰਟੀਆਂ ਨੇ ਜਿਹਦੇ ਵਿੱਚ ਲਿਬਰਲ ਨੇ, ਕੰਜ਼ਰਵੇਟਿਵ ਪਾਰਟੀ ਹੈ ਜੀ, ਐਨਡੀਪੀ ਦੀ ਕਹਿ ਸਕਦੇ ਹਾਂ ਪਾਰਟੀ ਜਿਹੜੀ ਜਗਮੀਤ ਸਿੰਘ ਵਾਲੀ ਪਾਰਟੀ ਹੈ ਉਹ ਹੈ। ਸੋ ਇਹਨਾਂ ਤਿੰਨਾਂ ਪਾਰਟੀਆਂ ਚੋਂ ਖਾਸ ਕਰਕੇ Immigration ਨੂੰ ਲੈ ਕੇ ਕਿਹੜੀ ਪਾਰਟੀ ਦਾ ਕੀ ਸਟੈਂਡ ਹੁਣ ਤੱਕ ਸਾਹਮਣੇ ਆਇਆ ਹੈ ਉਸ ਬਾਰੇ ਡਿਸਕਸ਼ਨ ਕਰਾਂਗੇ ਕਿ ਤੁਹਾਡੇ ਹਿਸਾਬ ਦੇ ਨਾਲ ਕਿਹੜੀ ਪਾਰਟੀ ਬਣਦੀ ਹੈ ਤਾਂ ਤੁਹਾਨੂੰ ਬੈਸਟ ਹੋਵੇਗਾ Immigration ਦੇ ਪੱਖ ਤੋਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ ਨਾਲ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਫਿਰ ਆਪਣੀ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ ਲਿਬਰਲਸ ਤੋਂ ਕਿ ਲਿਬਰਲ ਪਾਰਟੀ ਜਿਹੜੀ ਆ ਉਹ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ Immigration ਨੂੰ ਕਿਸ ਪੱਖ ਤੋਂ ਦੇਖ ਰਹੀ ਹੈ। ਦੇਖੋ, ਜਦੋਂ ਤੱਕ ਇਲੈਕਸ਼ਨ ਅਨਾਉਂਸ ਨਹੀਂ ਹੋਏ ਸੀ, ਯਾਨੀ ਕਿ ਕੰਪੇਨਿੰਗ ਸ਼ੁਰੂ ਨਹੀਂ ਹੋਈ, ਉਦੋਂ ਤੱਕ ਤੇ ਲਿਬਰਲ ਦੀ ਸਰਕਾਰ ਸੀਗੀ। ਸੋ ਜੋ ਉਹਨਾਂ ਨੇ ਕੀਤਾ ਉਹ ਬੈਸਟ ਕਰ ਰਹੇ ਸੀ ਆਪਣੇ ਹਿਸਾਬ ਦੇ ਨਾਲ। ਪਰ ਹੁਣ ਨਵਾਂ ਉਹ ਕੀ ਕੁਛ ਕਰਨਗੇ ਜਾਂ ਫਿਰ Immigration ਨੂੰ ਲੈ ਕੇ ਉਹ ਫਿਊਚਰ ਪਲਾਨ ਲੋਕਾਂ ਵਿੱਚ ਕੀ ਲੈ ਕੇ ਜਾ ਰਹੇ ਨੇ, ਉਹਦੀ ਗੱਲ ਕਰਾਂਗੇ। ਮਾਰਕ ਕਾਰਨੀ ਜਿਹੜਾ ਕਿ Canada ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਬੜਾ ਕਲੀਅਰ ਕਹਿ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਮੌਜੂਦਾ Immigration ਨੂੰ ਲੈ ਕੇ ਪਲਾਨ ਅਨਾਉਂਸ ਕੀਤੇ ਗਏ ਆ, ਖਾਸ ਕਰਕੇ ਜਿਵੇਂ ਪੀਆਰ ਦਾ ਕਿਹਾ ਗਿਆ ਕਿ ਭਈ ਪੀਆਰ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਕੱਟ ਲਗਾਵਾਂਗੇ, ਜਿਹੜਾ ਪਹਿਲਾਂ ਅਨਾਉਂਸ ਕਰ ਦਿੱਤਾ ਗਿਆ ਸੀਗਾ ਕਿ ਹਾਫ ਹਾਫ ਮਿਲੀਅਨ ਨੂੰ ਪੀਆਰ ਦੇਵਾਂਗੇ, ਉਹਨੂੰ ਘਟਾ ਕੇ ਕਾਫੀ ਹੱਦ ਤੱਕ ਉਹਨੂੰ 3 ਤੋਂ 4 ਲੱਖ ਦੇ ਵਿਚਕਾਰ ਸੀਮਿਤ ਕਰ ਦਿੱਤਾ ਗਿਆ ਹੈ। ਉਹਦੇ ਉੱਤੇ ਕੰਮ ਕੀਤਾ ਜਾਵੇਗਾ। ਦੂਜਾ ਜਿਹੜਾ ਟੈਂਪਰੇਰੀ ਰੈਜ਼ੀਡੈਂਸ ਦਾ ਪਰਸੈਂਟੇਜ ਹੈ ਉਹਨੂੰ Canada ਦੇ ਵਿੱਚ ਕੁੱਲ ਆਬਾਦੀ ਦਾ 5% ਤੋਂ ਹੇਠਾਂ ਲਿਆਉਣ ਦਾ ਜਿਹੜਾ ਉਹ ਪਲਾਨ ਹੋਵੇਗਾ। ਸਟੂਡੈਂਟਸ ਨੂੰ ਲੈ ਕੇ ਤੇ ਉਹਨਾਂ ਦੀ ਰਿਹਾਇਸ਼ ਨੂੰ ਲੈ ਕੇ ਬਕਾਇਦਾ ਤੌਰ ਤੇ ਪ੍ਰਬੰਧ ਕੀਤੇ ਜਾਣਗੇ ਤੇ ਉਸ ਨੂੰ ਲੈ ਕੇ ਪ੍ਰੋਪਰ ਉਹਨਾਂ ਕੋਲ ਪਲਾਨ ਜਿਹੜਾ ਉਹ ਹੈਗਾ ਹੈ। ਇਹ ਮਾਰਕ ਕਾਰਨੀ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਆਪਣੀਆਂ ਚੋਣ ਮੁਹਿੰਮ ਦੇ ਵਿੱਚ।
ਹੁਣ ਆ ਜਾਂਦੇ ਆ ਕੰਜ਼ਰਵੇਟਿਵ ਪਾਰਟੀ, ਜਿਹੜੀ ਕਿ Immigration ਨੂੰ ਲੈ ਕੇ ਮੰਨਿਆ ਜਾ ਰਿਹਾ ਕਿ ਲਿਬਰਲ ਨਾਲੋਂ ਥੋੜੇ ਸਖਤ ਨਜ਼ਰ ਆਉਂਦੇ ਨੇ ਕੰਜ਼ਰਵੇਟਿਵ, ਤੇ ਉਹ ਵਾਕਈ ਦਿਖ ਰਿਹਾ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਤੇ ਕੰਜ਼ਰਵੇਟਿਵ ਪਾਰਟੀ ਇਹ ਐਲੀਗੇਸ਼ਨ ਲਗਾ ਰਹੀ ਹੈ ਕਿ ਜਿਹੜੇ ਲਿਬਰਲ ਨੇ, ਉਹਨਾਂ ਨੇ ਕੈਨੇਡਾ ਦਾ Immigration ਜਿਹੜਾ ਹੈ ਉਸ ਨੂੰ ਤਬਾਹ ਕਰ ਦਿੱਤਾ ਹੈ। ਨਾਲੇ ਉਹ ਕਹਿ ਰਹੇ ਨੇ ਕਿ 20 ਲੱਖ ਲੋਕਾਂ ਨੂੰ ਫੂਡ ਬੈਂਕ ਵਾਲੇ ਪਾਸੇ ਨੂੰ ਧੱਕ ਦਿੱਤਾ ਗਿਆ, ਯਾਨੀ ਕਿ ਲੋਕਾਂ ਨੂੰ ਰੋਟੀ ਦੇ ਲਾਲੇ ਪਏ ਹੋਏ ਨੇ ਤੇ 20 ਲੱਖ ਲੋਕ ਜਿਹੜੇ ਅਜਿਹੇ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਦੇ ਵੀ ਲਾਲੇ ਪਏ ਹੋਏ ਨੇ ਤੇ ਉਹਨਾਂ ਨੂੰ ਫੂਡ ਬੈਂਕ ਦਾ ਸਹਾਰਾ ਲੈਣਾ ਪੈ ਰਿਹਾ ਹੈ। ਸੋ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ, ਉਹਨਾਂ ਨੇ ਇਸ ਨੂੰ Immigration ਦੇ ਨਾਲ ਜੋੜ ਕੇ ਦੇਖਿਆ। ਫਿਰ ਉਹਨਾਂ ਨੇ ਰਿਹਾਇਸ਼ੀ ਕੀਮਤਾਂ ਦੀ ਗੱਲ ਕੀਤੀ ਹੈ ਕਿ ਭਈ ਜਿਹੜੀਆਂ ਕੈਨੇਡਾ ਦੇ ਵਿੱਚ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਜਾਂ ਫਿਰ ਕਹਿ ਸਕਦੇ ਰਿਹਾਇਸ਼ੀ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ, ਉਹ ਇੱਕ ਬਹੁਤ ਵੱਡਾ ਮੁੱਦਾ ਹੈਗਾ ਹੈ ਤੇ ਇਹਨੂੰ ਵੀ ਡਾਇਰੈਕਟ ਉਹਨਾਂ ਨੇ Immigration ਦੇ ਨਾਲ ਰਿਲੇਟ ਕੀਤਾ ਹੈ ਤੇ ਬਲੇਮ ਕਰ ਰਹੇ ਨੇ। ਨਾਲੇ ਉਹਨਾਂ ਨੇ ਕਿਹਾ ਕਿ ਲਗਾਤਾਰ ਸੜਕਾਂ ਦੇ ਉੱਤੇ ਕ੍ਰਾਈਮ ਵੱਧਦਾ ਜਾ ਰਿਹਾ ਹੈ, ਯਾਨੀ ਕਿ ਰੋਡ ਦੇ ਉੱਤੇ ਆਏ ਦਿਨ ਜਿਹੜੇ ਇਹ ਕ੍ਰਾਈਮ ਹੋ ਰਹੇ ਨੇ, ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਹ ਲਿਬਰਲਸ ਦੀ ਦੇਣ ਨੇ। ਜੇਕਰ ਕੰਜ਼ਰਵੇਟਿਵ ਪਾਰਟੀ ਆਉਂਦੀ ਹੈ ਤਾਂ ਉਹ ਇਸ ਦੇ ਉੱਤੇ ਨੱਥ ਪਾਉਣਗੇ। ਤੇ ਖਾਸ ਕਰਕੇ ਇੱਕ ਉਹਨਾਂ ਨੇ ਹੋਰ ਪੁਆਇੰਟ ਬਹੁਤ ਅਹਿਮ ਚੱਕਿਆ ਕਿ ਜਿਹੜੇ ਰੈਡੀਕਲ ਐਲੀਮੈਂਟ ਨੇ, ਉਹਨਾਂ ਦਾ ਉਹ ਕੈਨੇਡਾ ਦੇ ਵਿੱਚੋਂ ਸਫਾਇਆ ਕਰਨਗੇ, ਉਹਨਾਂ ਨੂੰ ਨੱਥ ਪਾਉਣ ਦੀ ਉਹਨਾਂ ਕੋਲ ਪ੍ਰੋਪਰ ਪਲੈਨਿੰਗ ਹੈਗੀ ਹੈ। ਸੋ ਇਹ ਜਿਹੜਾ Immigration ਦਾ ਮੋਟਾ-ਮੋਟੀ ਕਹਿ ਸਕਦੇ ਕਿ ਕੰਜ਼ਰਵੇਟਿਵ ਪਾਰਟੀ ਦਾ ਪਲਾਨ ਹੈਗਾ। ਉਸ ਤੋਂ ਬਾਅਦ ਆ ਜਾਂਦੇ ਆ ਐਨਡੀਪੀ ਦੇ ਉੱਤੇ। ਐਨਡੀਪੀ ਨੇ ਤੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਭਈ ਜਿਹੜਾ ਚੰਗਾ ਕੰਮ ਕਰ ਰਿਹਾ ਉਹ ਕੈਨੇਡਾ ਦੇ ਵਿੱਚ, ਉਹ ਚੰਗਾ ਰਹਿ ਵੀ ਸਕਦਾ ਹੈ। ਸੋ ਅਸੀਂ Immigration ਨੂੰ ਇਸ ਪੱਖ ਤੋਂ ਦੇਖਾਂਗੇ ਕਿ ਜਿਹੜੇ ਚੰਗੇ ਲੋਕ ਨੇ, ਉਹਨਾਂ ਨੂੰ ਕੈਨੇਡਾ ਦੇ ਵਿੱਚ ਸਥਾਈ ਨਿਵਾਸ, ਯਾਨੀ ਕਿ ਪਰਮਾਨੈਂਟ ਰੈਜ਼ੀਡੈਂਸ ਜਿਹੜਾ ਹੈ ਉਹ ਦਿੱਤਾ ਜਾਵੇ ਤੇ ਜਿਹੜੇ ਕੈਨੇਡਾ ਦੇ ਲਾਇਕ ਨਹੀਂ ਹੈਗੇ, ਉਹਨਾਂ ਨੂੰ ਕੈਨੇਡਾ ਦੇ ਵਿੱਚ ਉਹ ਕਹਿ ਸਕਦਾ ਕਿ ਟੈਂਪਰੇਰੀ ਤੌਰ ਤੇ ਹੀ ਰਹਿਣ ਦਿੱਤਾ ਜਾਵੇ। ਜਾਂ ਕਹਿ ਸਕਦਾ ਕਿ ਉਹਨਾਂ ਨੇ ਬੜਾ ਕਲੀਅਰ ਪਲਾਨ ਆਪਣਾ ਦਿੱਤਾ ਕਿ ਭਈ ਜਿਹੜਾ ਚੰਗਾ ਕੰਮ ਕਰ ਸਕਦਾ ਹੈ, ਉਹ ਚੰਗਾ ਰਹਿ ਵੀ ਸਕਦਾ, ਸੋ ਕੈਨੇਡਾ ਦੇ ਵਿੱਚ ਉਹਨਾਂ ਨੂੰ ਓਪਰਚੁਨਿਟੀ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ। ਸੋ ਇਹਨਾਂ ਦੇ ਵੱਲੋਂ ਕੋਈ ਬਹੁਤਾ ਲੰਮਾ ਚੌੜਾ ਪਲਾਨ ਜਿਹੜਾ ਉਹ ਨਹੀਂ ਦਿੱਤਾ ਗਿਆ ਐਨਡੀਪੀ ਵੱਲੋਂ। ਹੁਣ ਇੱਕ ਬਲਾਕ ਕਿਊਬਿਕ ਪਾਰਟੀ ਹੈ, ਇਹ ਖਾਸ ਕਰਕੇ ਫ੍ਰੈਂਚ ਦੇ ਉੱਤੇ ਜ਼ੋਰ ਦਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਭਈ ਕੈਨੇਡਾ ਦੇ ਵਿੱਚ ਜਿਹੜਾ ਫ੍ਰੈਂਚ ਹੈ, ਅਸੀਂ ਉਹਨੂੰ ਵਧਾਵਾ ਦੇਵਾਂਗੇ ਤੇ Immigration ਖਾਸ ਕਰਕੇ ਜਿਹੜਾ ਖਾਸ ਕਰਕੇ ਪੀਆਰ ਵਗੈਰਾ ਦਾ ਸਿਸਟਮ ਹੈ, ਉਹਨੂੰ ਅਸੀਂ ਫ੍ਰੈਂਚ ਦੇ ਦਾਇਰੇ 'ਚ ਜ਼ਿਆਦਾ ਤੋਂ ਜ਼ਿਆਦਾ ਲੈ ਕੇ ਆਵਾਂਗੇ ਤੇ ਕੋਸ਼ਿਸ਼ ਸਾਡੀ ਹੈ ਕਿ ਕੈਨੇਡਾ ਦੇ ਵਿੱਚ ਫ੍ਰੈਂਚ ਸਪੀਕਰਸ ਜਿਹੜੇ ਆ ਉਹਨਾਂ ਦੀ ਗਿਣਤੀ ਵਧਾਈ ਜਾਵੇ। Immigration ਨੂੰ ਉਹ ਇਸ ਪੱਖ ਦੇ ਨਾਲ ਰਿਲੇਟ ਕਰ ਰਹੇ ਨੇ। ਹਾਲਾਂਕਿ ਲਿਬਰਲ ਵੀ ਹੁਣ ਖਾਸ ਕਰਕੇ ਜਿਹੜੇ 2025 ਚ ਵੀ ਤਿੰਨ ਡਰਾਅ ਆਏ ਆ, ਉਹ ਵੀ ਕਿਤੇ ਨਾ ਕਿਤੇ ਇਹੀ ਇੰਡੀਕੇਟ ਕਰ ਰਹੇ ਨੇ ਕਿ ਤਕਰੀਬਨ 30,000 ਦੇ ਵਿੱਚੋਂ 18,000 ਬੰਦਾ ਜਿਹੜਾ ਇਹਨਾਂ ਨੇ ਸਿਰਫ ਫ੍ਰੈਂਚ ਦੇ ਵਿੱਚ ਹੀ ਪੀਆਰ ਕਰ ਦਿੱਤਾ ਹੁਣ ਤੱਕ, ਮਤਲਬ ਉਹਨਾਂ ਨੂੰ ਆਈਟੀਆਈ ਇਨਵੀਟੇਸ਼ਨ ਟੂ ਅਪਲਾਈ ਆਏ। ਸੋ ਤਕਰੀਬਨ ਇਹ 50% ਤੋਂ ਵੀ ਜ਼ਿਆਦਾ, ਤਕਰੀਬਨ 60% ਦੇ ਕਰੀਬ ਜਿਹੜੇ ਆ ਉਹ ਲੋਕ ਜਿਹੜੇ ਆ ਉਹ ਪੀਆਰ ਕੈਨੇਡਾ ਦੇ ਵਿੱਚ ਫ੍ਰੈਂਚ ਦੇ ਵਿੱਚ ਹੁਣ ਤੱਕ ਜਿਹੜੇ ਪਹਿਲੇ 3 ਮਹੀਨੇ ਜਿਹੜੇ ਆ ਉਹਦੇ ਵਿੱਚ ਨਜ਼ਰ ਆਇਆ ਹੈ। ਸੋ ਬਲਾਕ ਕਿਊਬਿਕ ਪਾਰਟੀ ਜਿਹੜੀ ਉਧਰਲੇ ਪਾਸੇ ਨੂੰ ਜਾਂਦੀ ਹੋਈ ਨਜ਼ਰ ਆ ਰਹੀ ਜੋ ਲਿਬਰਲ ਪਹਿਲਾਂ ਕਰ ਰਹੇ ਆ। ਸੋ ਇਹਦਾ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤਾ ਉਹਨਾਂ ਨੂੰ ਬੈਨੀਫਿਟ ਹੋਵੇਗਾ। ਹਾਲਾਂਕਿ ਉਹ ਇੱਕ ਕਹਿ ਸਕਦੇ ਕਿ ਥੋੜਾ ਜਿਹਾ ਫ੍ਰੈਂਚ ਵਾਲੇ ਪਾਸੇ ਨੂੰ ਉਹਨਾਂ ਦਾ ਝੁਕਾਅ ਜ਼ਿਆਦਾ ਹੁੰਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੁਹਾਡੇ ਨਾਲ ਹਰ ਇੱਕ ਪੋਲੀਟੀਕਲ ਐਕਟੀਵਿਟੀ ਵੀ ਸ਼ੇਅਰ ਕਰਾਂਗਾ ਜੋ ਵੀ Immigration ਦੇ ਨਾਲ ਜੁੜੀ ਹੈ ਤੇ ਤੁਹਾਡੇ ਸਾਰਿਆਂ ਦੇ ਲਈ ਜਾਣਨਾ ਜ਼ਰੂਰੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਨੂੰ ਡੈਡੀਕੇਟਿਡ ਚੈਨਲ ਹੈ, ਤੁਹਾਡੀ ਗੱਲ ਕਰਦੇ ਆ, ਪ੍ਰੋ ਤੁਹਾਨੂੰ ਹੈ ਚੈਨਲ। ਅਸੀਂ ਕੋਈ ਏਜੰਟ ਨਹੀਂ ਹੈਗੇ, ਕੋਈ Immigration ਦੇ ਬਹੁਤੇ ਵੱਡੇ ਕਹਿ ਸਕਦਾ ਕਿ ਵਕੀਲ ਨਹੀਂ ਹੈਗੇ। ਅਸੀਂ ਜਿਹੜਾ ਹੈ ਉਹ ਇੱਕ ਜਰਨਲਿਜ਼ਮ ਦੇ ਤਰੀਕੇ ਦੇ ਨਾਲ ਤੁਹਾਡੇ ਲਈ ਹੈਲਪ ਕਰ ਰਹੇ ਹਾਂ। ਉਮੀਦ ਕਰਦਾ ਵਲੌਗ ਪਸੰਦ ਆਇਆ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਕੇਪਸ ਨੋਟ ਐਸਓਪੀ ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।